ਫਿਰਤ ਫਿਰਤ ਪ੍ਰਭ ਆਇਆ ਪਰਿਆਤ ਸ਼ਰਨਾਏ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਨੰਦੋਤ ਵੰਦਨ ਅਨਿਕ ਵਾਰ ਸਰਵ ਕਲਾ ਸਮਰਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੀ ਕਰਹਤ ਸੱਜਣਾ ਸੱਚਾ ਪਾਤਿਸ਼ਾ ਸਿਰ ਸਾਹ ਦੇਸ਼ ਹੇ ਜੇਸ ਪਾਸ ਵਹਿਚਿਆ ਸੂਰੀਏ ਸਵਨਾ ਦਾ ਵਿਸਾਹ ਹੋ ਵਾਹਿਗੁਰੂ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਉ ਜੈਤ ਸ੍ਰੀ ਮਹਲਾ 4 ਘਰ ਪਹਿਲਾ ਚਉਪੈ ਇੱਕ ਓੰਕਾਰ ਸਤਿਗੁਰ ਪ੍ਰਸਾਦ मेरा ही अरे रत्न नाम हर वस्यात गौर हाथ तरो मेरे मर्था जानम जानम के केल विख दुख उतरे गोर नाम दियो रन लाथा मेरा ही अरे नाम हर वस्यात गुर हे माथा मेरा माथानमा जन मेखिर विख दुख उतरे गुर नाम दि लाथा मेरे मन पज नाम सवे अर्था गुरपुरे हर अर नाम जिडाया ਬੇਨਲਾ ਬੀਵਨ ਵਿਰਥਾ ਰਹਾਉ ਬੇਨਗੋਰਾ ਮੂੜ ਪਈ ਹੈ ਮਨ ਮੁਖ ਤੇ ਮੋ ਮਾਇਆ ਦੇ ਤਫਾਤ ਤਨ ਸਾਧੂ ਚਰਨ ਨ ਸੇਵੇ ਕਬਹੋ ਤਨ ਸਭ ਜਨਮ ਇਕੱਥਾ ਜਨ ਸਾਧੂ ਚਾਲਨ ਸਾਧ ਪਾਤਿ ਸੇਵੇ ਤੈਨ ਸਾਫਲੇ ਜਨਮ ਸੰਪਰਮ ਮੋਕ ਕੀ ਤਾ ਦਾਸ ਦਾਸ ਦਾਸਨ ਕੋ ਹਰ ਦਇਆ ਤਾਰ ਜਗਨਥਾ ਹਮ ਅਦਵੇ ਕਿਆ ਨਹੀਂ ਤੇ ਅਗੇ ਆਤੀ ਕਿ ਚੱਲ ਹੈ ਮਾਰਗ ਪੰਥਾ ਹਮੇਂ ਅੰਧੇ ਲੇ ਕੋ ਗੁਰ ਅੰچل ਦੀ ਤੈ ਜਨ ਨਾਨਕ ਕਹੈ ਮੇ ਗੰਥਾ ਹਮੇਂ ਅੰਧੇ ਗਿਆ ਨਹੀਂ ਨੇ ਅਗੇ ਆਮੀ ਕਿ ਚੱਲ ਹੈ ਮਾਰਗ ਪੰਥਾ ਅਮਰ ਅੰਤ ਲੈ ਕੋ ਗੁਰੇ ਚਲਦੀ ਕੇ ਜਰਨਾਲਿ ਕਿ ਚਲਹਿ ਬਲੰਥ